ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਭਰਾਵੋ, ਮੈਂ ਤੁਹਾਡੇ ਨਾਲ ਬਠੋਈ ਪਿੰਡ ਦਾ ਜੋ ਮਸਲਾ ਚੱਲ ਰਿਹਾ ਜ਼ਮੀਨੀ ਘੋਲ, ਉਹਦੇ ਸੰਬੰਧ ਦੇ ਵਿੱਚ ਕੁਝ ਗੱਲਾਂ ਕਰਨੀਆਂ ਨੇ, ਕਿਉਂਕਿ ਬਠੋਈ ਪਿੰਡ ਦਾ ਜਿਹੜਾ ਮਸਲਾ, ਉਹਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਪਟਿਆਲਾ ਪ੍ਰਸ਼ਾਸਨ ਆ ਜਿਹੜਾ, ਉਹ ਮਜ਼ਦੂਰਾਂ ਤੇ ਕਿਸਾਨਾਂ 'ਚ ਟਕਰਾਓ ਕਰਾਉਣਾ ਚਾਹੁੰਦਾ। ਉਹ ਪੂਰਾ ਮਸਲਾ ਕੀ ਆ? ਜਾਣੀ ਉਹ ਜਿਹੜਾ ਮਸਲਾ ਹੈਗਾ, ਜਿਹੜੀ ਜ਼ਮੀਨ ਦਾ ਮਸਲਾ, ਉਹ ਬਠੋਈ ਪਿੰਡ ਦੇ ਵਿੱਚ ਉੱਨੀ ਸੌ ਪੰਜਾਹ ਤੋਂ ਲਗਭਗ ਕਿਸਾਨਾਂ ਦੇ, ਉਹਦੇ 'ਚ ਕੁਛ ਐਸਸੀ ਬੀਸੀ ਪਰਿਵਾਰ ਨੇ, ਉਹਨਾਂ ਦੇ ਉੱਨੀ ਸੌ ਪੰਜਾਹ ਤੋਂ ਕਬਜ਼ੇ ਨੇ। ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ ਉਹਨਾਂ ਦੇ ਨਾਂ ਬਕਾਇਦਾ ਤੌਰ ਦੇ ਉੱਤੇ ਡਿਗਰੀਆਂ ਹੋਈਆਂ ਨੇ। ਉਹ ਤੋਂ ਬਾਅਦ ਗਰਦਾਵਰੀਆਂ ਹੋਈਆਂ ਨੇ, ਰਜਿਸਟਰੀਆਂ ਹੋਈਆਂ ਨੇ, ਇੰਤਕਾਲ ਹੋਇਆ, ਜਾਣੀ ਕਨੈਕਸ਼ਨ ਲੱਗੇ ਨੇ ਤੇ ਲੱਖਾਂ ਰੁਪਏ ਲੋਨ ਲਿਆ ਹੋਇਆ। ਕਈ ਥਾਵਾਂ ਦੇ ਉੱਤੇ ਉਹਨਾਂ ਨੇ ਜ਼ਮੀਨ ਗਾਹਾਂ ਤੋਂ ਗਾਹਾਂ ਵੇਚ ਚੁੱਕੇ ਨੇ ਕਿਸਾਨ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਉੱਥੇ ਧੱਕੇ ਦੇ ਨਾਲ ਕਬਜ਼ਾ ਕਰਨ ਵਾਸਤੇ ਕਿਉਂ ਆਈ ਆ? ਕਿਉਂਕਿ ਭਰਾਵੋ, ਇਹ ਮਸਲਾ ਜਿਹੜਾ, ਇਹ ਜਿਹੜੀ ਲੈਂਡ ਬੈਂਕ ਬਣਾ ਰਹੇ ਬਣਾਉਣ ਜਾ ਰਹੇ ਨੇ, ਇਹ ਕਾਰਪੋਰੇਟਾਂ ਦਾ ਹੇਜ ਉਹਨਾਂ ਨੂੰ ਜਾਗਿਆ ਹੋਇਆ। ਇਸ ਕਰਕੇ ਪਿਛਲੀ ਚੌਦਾਂ ਮਈ ਨੂੰ ਉੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਉਹ ਚੜ੍ਹ ਕੇ ਆਇਆ ਪ੍ਰਸ਼ਾਸਨ, ਵੱਡੀ ਫੋਰਸ ਲੈ ਕੇ ਆਏ, ਜਾਣੀ ਧੱਕੇ ਦੇ ਨਾਲ ਕਬਜ਼ਾ ਕਰਨ ਵਾਸਤੇ ਆਏ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ 'ਚ ਵੱਡੀ ਗਿਣਤੀ ਕਿਸਾਨ ਇਕੱਠੇ ਹੋਏ, ਜਾਣੀ ਉੱਥੇ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦਿੱਤਾ। ਜਦੋਂ ਸਰਕਾਰ ਨੂੰ ਬੇਵਸ ਹੋ ਕੇ, ਪ੍ਰਸ਼ਾਸਨ ਨੂੰ ਬੇਵਸ ਹੋ ਕੇ ਮੁੜਨਾ ਪੈ ਗਿਆ ਕਿ ਇੱਥੇ ਤਾਂ ਵੱਡੀ ਵੱਡੀ ਪੱਧਰ ਤੇ ਵਿਰੋਧ ਆ ਜਿਹੜਾ, ਇੱਥੇ ਵੱਡਾ ਨੁਕਸਾਨ ਹੋ ਸਕਦਾ। ਇਸ ਕਰਕੇ ਜਾਣੀ ਹੁਣ ਉਹ ਇਹ ਕਹਿੰਦੇ ਨੇ ਸਾਨੂੰ ਮਜ਼ਦੂਰਾਂ ਦਾ ਹੇਜ ਜਾਗਿਆ। ਇਹ ਨਕਲੀ ਹੇਜ ਜਾਗਿਆ ਹੋਇਆ ਭਰਾਵੋ, ਕਿਉਂਕਿ ਭਲਾ ਚੌਦਾਂ ਤਰੀਕ ਨੂੰ ਉਸ ਦਿਨ ਮਜ਼ਦੂਰ ਭਰਾਵਾਂ ਨੂੰ ਕਿਉਂ ਨਹੀਂ ਲੈ ਕੇ ਆਏ? ਉਸ ਦਿਨ ਕਿਉਂ ਨਹੀਂ ਕਿਹਾ ਵੀ ਅਸੀਂ ਮਜ਼ਦੂਰ ਭਰਾਵਾਂ ਨੂੰ ਜਿਹੜੀ ਜ਼ਮੀਨ ਆ ਇਹ ਦੇਣੀ ਹੈਗੀ ਆ? ਜਾਣੀ ਸਾਰਾ ਪਖੰਡਬਾਜ਼ੀ ਹੈਗੀ ਆ। ਹੁਣ ਜਾਣੀ ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਲੈਟਰ ਜਾਰੀ ਕੀਤਾ, ਉਹਦੇ 'ਚ ਕਿਹਾ ਨੋਟਿਸ ਦੇ ਵਿੱਚ ਵਿੱਚ ਉਹ ਕਹਿੰਦੇ ਵੀ ਅਸੀਂ ਇਹਦੀ ਬੋਲੀ ਆ ਜਿਹੜੀ ਉਹ ਕਰਾਂਗੇ ਤੇ ਮਜ਼ਦੂਰ ਭਰਾਵਾਂ ਨੂੰ ਦੇਵਾਂਗੇ। ਅਸੀਂ ਕਹਿੰਦੇ ਛੇ ਸੌ ਦੋ ਕਿੱਲਿਆਂ ਦਾ ਕਬਜ਼ਾ ਲੈ ਲਿਆ। ਜਾਣੀ ਜਿਹੜਾ ਇਹ ਇਹ ਕਹਿੰਦੇ ਨੇ ਵੀ ਛੇ ਸੌ ਦੋ ਕਿੱਲਿਆਂ ਦਾ ਕਬਜ਼ਾ ਲੈ ਲਿਆ, ਪਹਿਲੀ ਗੱਲ ਤਾਂ ਉੱਥੇ ਉਸ ਦਿਨ ਕੋਈ ਕਬਜ਼ਾ ਨਹੀਂ ਲਿਆ, ਫੋਰਸ ਵਾਪਸ ਮੁੜ ਕੇ ਆਈ ਆ। ਹੁਣ ਚਾਰ ਤਰੀਕ ਨੂੰ ਉੱਥੇ ਮਜ਼ਦੂਰ ਭਰਾਵਾਂ ਨੂੰ ਲੈ ਕੇ ਆਏ ਨੇ। ਉੱਥੋਂ ਜਿਹੜੇ ਸਾਨੂੰ ਪਤਾ ਇਹ ਲੱਗਿਆ ਕੁਝ ਬੀਜੇਪੀ ਦੇ ਬੰਦੇ ਨੇ, ਸਰਕਾਰ ਨੇ ਫਿੱਟ ਕੀਤੇ ਨੇ, ਜਿਹੜੇ ਜਾਣ ਬੁੱਝ ਕੇ ਉਕਸਾ ਰਹੇ ਨੇ।
ਜੇ ਭਰਾਵੋ, ਬਠੋਈ ਪਿੰਡ ਦੇ ਭਰਾਵਾਂ ਨੂੰ ਬੇਨਤੀ ਕਰ- ਕਰਨਾ ਚਾਹੁੰਦੇ ਆ, ਇਹ ਜਿਹੜਾ ਮਸਲਾ ਇਹਨੂੰ ਸਰਕਾਰ ਜਾਣਬੁੱਝ ਕੇ ਉਲਝਾਉਣਾ ਚਾਹੁੰਦੀ ਹੈਗੀ ਆ। ਇਸ ਕਰਕੇ ਜੇ ਸੱਚੀ ਮੁੱਚੀ ਭਲਾ ਮਜ਼ਦੂਰਾਂ ਦਾ ਹੇਜ ਹੋਵੇ, ਮਜ਼ਦੂਰ ਤੀਜੇ ਹਿੱਸੇ ਦੀ ਜ਼ਮੀਨ ਮੰਗਦੇ ਨੇ, ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਨੇ। ਝਰੂਰ ਦੇ ਵਿੱਚ ਇੱਕ ਬੁੜੀ ਮਾਂ ਦੀ ਜਿਹੜੀ ਲੱਤ ਤੋੜਨ ਤੋਂ ਬਾਅਦ ਉਹਨੂੰ ਸ਼ਹੀਦ ਕੀਤਾ, ਬਾਲਦ ਕਲਾਂ ਦੇ ਵਿੱਚ ਡਾਂਗ ਵਰ੍ਹਾਈ ਬੁਰੀ ਤਰ੍ਹਾਂ ਦੇ ਨਾਲ ਆ। ਇੱਥੇ ਜਿਹੜਾ ਨਾਭੇ ਬਲਾਕ ਦਾ ਤੋਲੇ ਵਾਲ ਪਿੰਡ ਆ, ਉੱਥੇ ਬੁਰੀ ਤਰ੍ਹਾਂ ਦੇ ਨਾਲ ਸਰਕਾਰ ਡਾਂਗ ਤੇ ਉਤਰੀ ਹੈਗੀ ਆ। ਜਦੋਂ ਸਰਕਾਰ ਲੋਕ ਮੰਗ ਕਰਦੇ ਨੇ ਕਿ ਤੁਸੀਂ ਸਾਡੀਆਂ ਜ਼ਮੀਨਾਂ ਜਿਹੜੀਆਂ ਸਤਾਰਾਂ ਏਕੜ ਤੋਂ ਸਾਢੇ ਸਤਾਰਾਂ ਏਕੜ ਤੋਂ ਵੱਧ ਨਿਕਲਦੀਆਂ ਜ਼ਮੀਨਾਂ ਨੇ, ਉਹ ਮਜ਼ਦੂਰਾਂ ਕਿਸਾਨਾਂ 'ਚ ਵੰਡੋ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਵੀ ਜਿਹੜੀ ਜੀਂਦ ਵਾਲੇ ਰਾਜੇ ਦੀ ਜ਼ਮੀਨ ਪਈ ਹੈਗੀ ਆ ਸੰਗਰੂਰ ਦੇ ਵਿੱਚ, ਬੇਚਰਾਗ ਪਿੰਡ ਆ ਜਿਹੜਾ, ਉਸ ਦੇ ਚਿਰਾਗ ਲਾਉਣ ਦੇ ਲਈ ਗਏ ਨੇ, ਉਹ ਤੇ ਕਬਜ਼ਾ ਕਰਨ ਦੇ ਲਈ ਗਏ ਨੇ। ਜਾਣੀ ਪੂਰਾ ਪ੍ਰਸ਼ਾਸਨ ਝੋਕ ਕੇ ਕ- ਮਜ਼ਦੂਰਾਂ ਦੀਆਂ, ਸਾਡੀਆਂ ਔਰਤ ਭੈਣਾਂ ਦੀਆਂ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਇਸ ਕਰਕੇ ਇਹ ਨਕਲੀ ਹੇਜ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੂੰ ਜੱਗ ਜਾਣਦਾ ਕਿ ਸਾਨੂੰ ਪਤਾ ਵੀ ਮਜ਼ਦੂਰਾਂ ਕਿਸਾਨਾਂ ਦੀ ਜੋਟੀ ਤੋਂ ਬਿਨਾਂ ਇਹਨੇ ਗੱਲ ਨੇ ਗਾਹਾਂ ਨਹੀਂ ਵਧਣਾ, ਕਿਉਂਕਿ ਸਰਕਾਰ ਦਾ ਬਹੁਤ ਵੱਡਾ ਹੱਲਾ ਹੈਗਾ। ਇਸ ਕਰਕੇ ਇਹ ਬੇਨਤੀ ਕਰਦੇ ਆ ਮਜ਼ਦੂਰ ਭਰਾਵਾਂ ਨੂੰ, ਭਰਾਵੋ, ਜਿੱਥੇ ਜ਼ਮੀਨ ਪ੍ਰਾਪਤੀ ਦੀ ਲੜਾਈ ਆ, ਉਹਦੇ ਨਾਲ ਜ਼ਮੀਨਾਂ ਬਚਾਉਣ ਦੀ ਵੀ ਲੜਾਈ ਆ, ਕਿਉਂਕਿ ਬਹੁਤ ਵੱਡਾ ਖੇਡ ਸਰਕਾਰ ਖੇਡਣ ਜਾ ਰਹੀ ਆ। ਇਸ ਕਰਕੇ ਜ਼ਮੀਨਾਂ ਦਾ ਜਿਹੜਾ ਪੂਰਾ ਮਸਲਾ, ਜ਼ਮੀਨਾਂ ਦਾ ਪੂਰਾ ਮਸਲਾ ਆ ਵੀ ਲੈਂਡ ਬੈਂਕ ਬਣਾ ਕੇ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਨੇ ਨੀਤੀ ਬਣਾ ਲਈ, ਸਾਰਾ ਉਹਨਾਂ ਨੇ ਜਾਲ ਵਸਾ ਲਿਆ, ਲੈਂਡ ਬੈਂਕ ਬਣਾ ਲਈ, ਬਿਜਲੀ ਐਕਟ ਦੋ ਹਜ਼ਾਰ ਵੀਹ ਲਿਆਂਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਪਾਣੀ ਤੋਂ ਬਿਨਾਂ ਜਿਹੜਾ ਮਤਲਬ ਬਿਜਲੀ ਤੋਂ ਬਿਨਾਂ ਮੋਟਰ ਨਹੀਂ ਚੱਲਦੀ। ਇਸ ਕਰਕੇ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਵਰਲਡ ਬੈਂਕ ਦਾ ਕਬਜ਼ਾ ਪਾਣੀ ਤੇ ਕਰ ਲਿਆ, ਇੱਥੇ ਸੈਲੋ ਦੇ ਗੋਦਾਮ ਲਾ ਲਏ, ਇੱਥੇ ਜਿਹੜੀ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਖੁਸ਼ਕ ਬੰਦਰਗਾਹਾਂ ਉਹਨਾਂ ਨੇ ਬਣਾ ਲਈਆਂ ਆਪਦੀਆਂ, ਜਾਣੀ ਵੱਡੀਆਂ ਟ੍ਰੇਨਾਂ ਉਹਨਾਂ ਨੇ ਆਪਦਾ ਪੂਰਾ ਜੁਗਾੜ, ਜਾਣੀ ਇਹ ਵੱਡੇ ਜਿਹੜੇ ਡੰਪ ਨੇ ਉਹ ਡੱਬੇ- ਵੱਡੇ ਡੰਪ ਬਣਾਉਣ ਜਾ ਰਹੇ ਨੇ। ਇਸ ਕਰਕੇ ਜਿੱਥੇ ਮਜ਼ਦੂਰਾਂ ਤੇ ਹਮਲਾ, ਕਿਸਾਨਾਂ ਤੇ ਹਮਲਾ, ਦੁਕਾਨਦਾਰ ਭਰਾਵਾਂ ਤੇ ਵੀ ਹਮਲਾ, ਕਿਉਂਕਿ ਦਸ ਦਸ ਕਿਲੋਮੀਟਰ ਤੇ ਮਾਲ ਖੋਲ੍ਹਣ ਜਾ ਰਹੇ ਨੇ। ਲੁਧਿਆਣੇ ਦੇ ਵਿੱਚ ਜਾਣੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਦੇ ਵਿੱਚ ਕਹਿੰਦੇ ਵੱਡਾ ਸਿਟੀ ਸ਼ਹਿਰ ਵਸਾਉਣਾ, ਕਿੰਨੇ ਪਿੰਡਾਂ ਨੂੰ ਉੱਥੇ ਉਜਾੜਾ ਕਰਨਾ, ਉਹਦਾ ਕ- ਕਿਸਾਨਾਂ ਨੂੰ ਉਹਦੇ ਪਲਾਟ ਦੇਣੇ ਨੇ, ਕਹਿੰਦੇ ਇੱਕ ਪ- ਪੰਜ ਸੌ ਗਜ ਦਾ ਪਲਾਟ ਦੇਣਾ, ਇੱਕ ਜਿਹੜਾ ਕਮਰਸ਼ੀਅਲ ਆ ਜਿਹੜਾ ਦੋ ਸੌ ਗਜ ਦਾ ਪਲਾਟ ਦੇਣਾ। ਜਾਣੀ ਇਸ ਕਰਕੇ ਇਹੋ ਜਿਹੇ ਉਨੱਤੀ ਸ਼ਹਿਰ ਹੋਰ ਵਸਾਉਣੇ ਨੇ। ਇਹ ਇਸ ਕਰਕੇ ਬਹੁਤ ਵੱਡੀ ਗੱਲ ਆ, ਇਹ ਸਰਕਾਰ ਜਾਣਬੁੱਝ ਕੇ ਮਜ਼ਦੂਰਾਂ ਤੇ ਕਿਸਾਨਾਂ ਦੀ ਜੋਟੀ ਨੂੰ ਤੋੜਨਾ ਚਾਹੁੰਦੀ ਆ ਤੇ ਕਾਰਪੋਰੇਟ ਘਰਾਣਿਆਂ ਦੇ ਨਾਲ ਆਪਦਾ ਹੇਜ ਆ ਜਿਹੜਾ ਉਹ ਪਾਲਦੇ ਨੇ। ਇਸ ਕਰਕੇ ਪੂਰੀ ਇਹਨੂੰ ਸਾਰੀ ਨੂੰ ਗੱਲ ਨੂੰ ਲਾਗੂ ਕਰਨ ਦੇ ਵਾਸਤੇ ਲਗਾਤਾਰ ਜਾਣੀ ਉਹ ਆਪਦਾ ਜਾਲ ਵਸਾ ਰਹੇ ਨੇ। ਉਧਰੋਂ ਜਿਹਨੇ ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਹਮਲਾ ਹੋਇਆ, ਉਹਨਾਂ ਦਿਨਾਂ ਦੀਆਂ ਵੀਡੀਓ ਕੱਢ ਕੇ ਦੇਖੋ, ਅਮਰੀਕਾ ਨਾਲ ਜਿਹੜਾ ਟੈਕਸ ਮੁਕਤ ਵਪਾਰ ਦੀਆਂ ਗੱਲਾਂ ਚੱਲਦੀਆਂ ਨੇ। ਜਿੱਦਾਂ ਆਪਰੇਸ਼ਨ ਸੰਧੂਰ ਲੈ ਕੇ ਆਈ ਆ ਸਰਕਾਰ, ਉਦਾਂ ਹੀ ਜਾਣੀ ਉਸੇ ਦਿਨ ਇੰਗਲੈਂਡ ਨਾਲ ਟੈਕਸ ਮੁਕਤ ਵਪਾਰ ਦਾ ਸਮਝੌਤਾ।
ਇਸ ਕਰਕੇ ਖੁੱਲੀ ਮੰਡੀ ਵਾਲੀ ਨੀਤੀ ਜਿੱਥੇ ਲੈ ਕੇ ਆ ਰਹੇ ਨੇ, ਉੱਥੇ ਹੀ ਨਾਲ ਦੀ ਨਾਲ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਜਾਣੀ ਉਹ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਆਪ 'ਚ ਲੜਾਉਣ ਦੀ ਗੱਲ ਕਰਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਇਹ ਪੰਜਾਬ ਤੇ ਹਰਿਆਣੇ ਦੇ ਲੋਕ ਸਾਰੇ ਸੂਬਿਆਂ ਦੇ ਲੋਕ ਇਕੱਠੇ ਹੋਣਗੇ ਤਾਂ ਜਿਹੜੀਆਂ ਸਾਡੀਆਂ ਆਹ ਚਾਲਾਂ ਨੇ ਉਹ ਨਹੀਂ ਚੱਲਣ ਦੇਣਗੇ। ਇਸ ਕਰਕੇ ਉਸੇ ਦਿਨ ਜਿੱਦੇ ਪੰਜਾਬ ਤੇ ਉਹ ਕਹਿੰਦਾ ਬੂੰਦ ਨਹੀਂ ਪਾਣੀ ਦਿੰਦੇ, ਉਹ ਕਹਿੰਦੇ ਲੈ ਕੇ ਰਹਾਂਗੇ, ਉਸੇ ਦਿਨ ਜਾਣੀ ਅਬੋਹਰ ਦੇ ਵਿੱਚ ਸਤਾਈ ਸੌ ਕਿੱਲੇ ਦੇ ਉੱਤੇ ਹਮਲਾ, ਜਿਉਂਦ ਦੇ ਵਿੱਚ ਹਮਲਾ, ਜਾਣੀ ਜਿਸ ਦਿਨ ਇਹਨਾਂ ਨੇ ਰਾਤ ਨੂੰ ਕਿਹਾ ਵੀ ਲਾਈਟਾਂ ਬੰਦ ਰੱਖਣੀਆਂ ਨੇ, ਲੋਕਆਊਟ ਰੱਖਣਾ, ਉਸ ਦਿਨ ਹੀ ਜਾਣੀ ਜਿਉਂਦ ਦੇ ਵਿੱਚ ਹਮਲਾ ਕੀਤਾ। ਇਸ ਕਰਕੇ ਥਾਂ ਥਾਂ ਤੇ ਆ ਇੱਕ ਮੂਨਕ ਬਲਾਕ ਦੇ ਵਿੱਚੋਂ ਪਿੰਡ ਚੋਂ ਫੋਨ ਆ ਰਿਹਾ, ਸਾਡੇ ਪ੍ਰਧਾਨ ਦਾ ਫੋਨ ਆਇਆ ਸੀ ਉਧਰੋਂ ਵੀ ਪ੍ਰਧਾਨ ਜੀ ਇਸ ਤਰੀਕੇ ਦੇ ਨਾਲ ਇੱਥੇ ਕਬਜ਼ਾ ਕਰਨ ਜਾ ਰਹੇ ਨੇ। ਇਸ ਕਰਕੇ ਨਜ਼ੂਲ ਜ਼ਮੀਨਾਂ ਤੇ, ਪੰਚਾਇਤੀ ਜ਼ਮੀਨਾਂ ਤੇ, ਵਕਫ ਬੋਰਡ ਦੀਆਂ ਜ਼ਮੀਨਾਂ ਤੇ, ਜਿਹੜੀਆਂ ਰੌਲੇ ਵਾਲੀਆਂ ਜ਼ਮੀਨਾਂ ਨੇ, ਉਹ ਪਹਿਲਾਂ ਸਾਰਾ ਉਹਦੇ ਤੇ ਕਬਜ਼ਾ ਕਰਾਉਣਾ, ਜਾਣੀ ਪੂਰੀ ਤਰ੍ਹਾਂ ਦੇ ਨਾਲ ਪਹਿਲਾਂ ਉਹ ਰੋਕਣੀਆਂ ਨੇ, ਉਹਨਾਂ ਤੇ ਕਬਜ਼ੇ ਕਰਨੇ ਨੇ, ਫਿਰ ਇਹ ਜੱਦੀ ਜ਼ਮੀਨਾਂ ਦੇ ਉੱਤੇ ਬਹੁਤ ਵੱਡਾ ਹਮਲਾ ਹੈਗਾ। ਇਸ ਕਰਕੇ ਸਾਡੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਵਿਚਾਰੋ, ਕਿਉਂਕਿ ਉਸ ਪਿੰਡ ਦੇ ਵਿੱਚ, ਬਠੋਈ ਪਿੰਡ ਦੇ ਵਿੱਚ ਜਿਹੜੀ ਪਿੰਡ ਦੀ ਪੰਚਾਇਤ ਆ, ਉਹ ਪੰਚਾਇਤ ਜਾਣੀ ਉਹਦਾ ਕਾਲਮ ਪੂਰਾ ਨਹੀਂ ਹੈ, ਇਸ ਕਰਕੇ ਸਰਪੰਚ ਉਰੇ ਹੈ ਨਹੀਂ। ਉਹਦੇ ਬਾਵਜੂਦ ਜਾਣੀ ਚਾਰ ਤਰੀਕ ਨੂੰ ਉੱਥੇ ਦੋ ਦਿਨ ਪਹਿਲਾਂ ਪ੍ਰਬੰਧਕ ਲਾ ਕੇ ਜਾਣੀ ਉਹ ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਕਬਜ਼ਾ ਜਿਹੜਾ ਜ਼ਮੀਨ ਦਾ ਜਿਹੜਾ ਉਹ ਜਿਹੜੀ ਬੋਲੀ ਆ ਜਿਹੜੀ ਉਹ ਅਸੀਂ ਤੋੜਤੀ ਮਜ਼ਦੂਰਾਂ ਦੇ ਨਾਂ ਦੇ ਉੱਤੇ ਤੇ ਉਹਨਾਂ ਦੇ ਕਨੈਕਸ਼ਨ ਕੱਟਣ ਦੇ ਹੁਕਮ ਜਾਰੀ ਕਰਤੇ। ਇਸ ਕਰਕੇ ਭਰਾਵੋ ਬਹੁਤ ਵੱਡਾ ਜ਼ਮੀਨਾਂ ਤੇ ਹੱਲਾ ਹੈਗਾ। ਇਸ ਕਰਕੇ ਜ਼ਮੀਨਾਂ ਪ੍ਰਾਪਤ ਕਰਨੀਆਂ ਨੇ, ਆਪਦੇ ਹੱਕ ਹਾਸਲ ਕਰਨੇ ਨੇ। ਮਜ਼ਦੂਰਾਂ ਦੇ ਜਿਹੜੀ ਲੇਬਰ ਕੋਡ ਆ ਜਿਹੜਾ ਉਹਨੂੰ ਬਦਲ ਕੇ ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਲੇਬਰ ਆ ਜਿਹੜੀ ਉਹ ਸਸਤੀ ਮੁਹੱਈਆ ਕਰਾਉਣੀ ਹੈਗੀ ਆ। ਇਸ ਕਰਕੇ ਇਹ ਮਤਲਬ ਇਹ ਕਹਿੰਦੇ ਹੈਗੇ ਨੇ ਵੀ ਅਸੀਂ ਕੋਰਟ ਦਾ ਹੁਕਮ ਆ ਜੀ, ਕੋਰਟ ਦਾ ਹੁਕਮ ਆ, ਸੁਪਰੀਮ ਹਾਈ ਕੋਰਟ ਦੇ ਡਬਲ ਬੈਂਚ ਤੋਂ ਜਿੱਤ ਗਏ ਕਿਸਾਨ, ਜਾਣੀ ਸੁਪਰੀਮ ਕੋਰਟ ਤੋਂ ਕਿਸਾਨ ਜਿੱਤ ਗਏ। ਕਹਿੰਦੇ ਵੀ ਨੱਬੇ ਦਿਨਾਂ ਦੇ ਵਿੱਚ ਕੋਈ ਕੇਸ ਕਰਨਾ ਹੁੰਦਾ ਦੁਬਾਰੇ, ਸਤਾਈ ਸਾਲ ਬਾਅਦ ਜਾਣੀ ਉਹ ਆ ਸਾਰਾ ਕੁਝ ਲੈ ਕੇ ਆ ਰਹੇ ਨੇ, ਧੱਕੇ ਦੇ ਨਾਲ ਜ਼ਮੀਨਾਂ ਖੋਹਣ ਦੀ ਤਿਆਰੀ ਆ ਭਰਾਵੋ। ਇਸ ਕਰਕੇ ਮਜ਼ਦੂਰ ਕਿਸਾਨ ਭਰਾਵਾਂ ਦੀ ਜੋਟੀ ਤੋਂ ਬਿਨਾਂ ਇਹਨੇ ਮਸਲੇ ਨੇ ਹੱਲ ਨਹੀਂ ਹੋਣਾ। ਇਹ ਅਪੀਲ ਕਰਦੇ ਆ ਤੁਹਾਨੂੰ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਹਰ ਵੇਲੇ ਜੱਗ ਜਾਣਦਾ ਵੀ ਮਜ਼ਦੂਰਾਂ ਤੇ ਕਿਸਾਨਾਂ ਦੀ ਜੋਟੀ ਤੋਂ ਬਿਨਾਂ, ਜੋਟਾ ਉਸਾਰੀ ਤੋਂ ਬਿਨਾਂ ਨੇ ਗੱਲ ਨਹੀਂ ਗਾਹਾਂ ਤੁਰਨਾ। ਅਸੀਂ ਤਾਂ ਗੋਬਿੰਦਪੁਰੇ ਦੇ ਵਿੱਚ ਜਦੋਂ ਜ਼ਮੀਨ ਖੋਹੀ ਗਈ ਆ, ਉੱਥੇ ਕਿਹਾ ਵੀ ਭਾਵੇਂ ਕਿਸਾਨਾਂ ਦੀ ਜ਼ਮੀਨ ਚਲੀ ਗਈ ਪਰ ਮਜ਼ਦੂਰਾਂ ਦਾ ਚਾਹੇ ਕੋਈ ਖੁੱਡ ਨਹੀਂ ਗਿਆ, ਪਰ ਮਜ਼ਦੂਰਾਂ ਨੇ ਇਹਨਾਂ ਤੋਂ ਕੱਖ ਕੱਖ ਪੱਠਾ ਲੈਣਾ ਸੀ ਖੇਤਾਂ ਚੋਂ। ਇਸ ਕਰਕੇ ਉਹ ਮਜ਼ਦੂਰਾਂ ਨੂੰ ਜਿਹੜਾ ਤਿੰਨ ਤਿੰਨ ਲੱਖ ਰੁਪਇਆ ਉੱਥੇ ਵੀ ਦਵਾਇਆ ਹੈਗਾ। ਬਠੋਈ ਪਿੰਡ ਦੇ ਮਸਲੇ ਨੂੰ ਅਸੀਂ ਵਿਸ਼ੇਸ਼ ਤੌਰ ਤੇ ਵਿਚਾਰ ਰਹੇ ਹਾਂ, ਉਹਨੂੰ ਅਸੀਂ ਹੋਰ ਵੀ ਗੰਭੀਰਤਾ ਨਾਲ ਪੜਤਾਲ ਕਰ ਰਹੇ ਹਾਂ। ਇਸ ਕਰਕੇ ਸਰਕਾਰ ਉੱਥੇ ਮਜ਼ਦੂਰਾਂ ਕਿਸਾਨਾਂ 'ਚ ਵੱਡਾ ਭੇੜ ਪਾਉਣਾ ਚਾਹੁੰਦੀ ਆ। ਇਸ ਕਰਕੇ ਭਰਾਵੋ ਇਹ ਤੋਂ ਸੁਚੇਤ ਰਹੋ। ਜੇਕਰ ਬਠੋਈ ਪਿੰਡ ਦੇ ਵਿੱਚ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਘਟਨਾ ਵਾਪਰਦੀ ਆ, ਉਹਦਾ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਉਹ ਜ਼ਿੰਮੇਵਾਰ ਹੋਊਗਾ। ਇਸ ਕਰਕੇ ਅਸੀਂ ਉਹਦੀ ਪੂਰੀ ਤਰ੍ਹਾਂ ਨਾਲ ਪੜਤਾਲ ਕਰ ਰਹੇ ਹੈਗੇ ਆ ਤੇ ਮਜ਼ਦੂਰ ਭਰਾਵਾਂ ਨੂੰ ਵੀ ਅਸੀਂ ਮਿਲਾਂਗੇ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਭਰਾਵੋ, ਇਸ ਗੱਲ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਆ ਤੇ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਸਰਕਾਰ ਦੀ ਨੀਤੀ ਆ, ਸੈਂਟਰ ਦੀ ਵੀ ਤੇ ਪੰਜਾਬ ਦੀ ਵੀ, ਇਹ ਨੀਤੀ ਸਮਝਣ ਦੀ ਲੋੜ ਆ। ਇਸ ਕਰਕੇ ਜੋਟੀ ਪਾਉਣ ਦੀ ਲੋੜ ਆ। ਕੁੱਲ ਲੋਕਾਂ ਨੂੰ ਜੋਟੀ ਪਾ ਕੇ ਜਿਹੜੇ ਮਸਲੇ ਆਪਣੇ ਹੱਲ ਹੋਣਗੇ। ਇਸ ਕਰਕੇ ਬਠੋਈ ਪਿੰਡ ਦਾ ਜਿਹੜਾ ਮਸਲਾ ਸੀਗਾ, ਉਹ ਤੁਹਾਡੇ ਨਾਲ ਸਾਂਝਾ ਕੀਤਾ। ਇਹ ਬੇਨਤੀ ਆ ਕਿ ਆਓ ਇਕੱਠੇ ਹੋਈਏ, ਇਹ ਤੋਂ ਬਿਨਾਂ ਆਪਣਾ ਜਿਹੜਾ ਗੁਜ਼ਾਰਾ ਨਹੀਂ ਹੋਣਾ। ਤੁਹਾਡਾ ਬਹੁਤ ਬਹੁਤ।